ਠੀਕ ਆ, ਠੰਡੀ ਸੀਲ ਆ ਗਾਂ ਦੋਸਤੋ, ਤੁਸੀਂ ਦੇਖ ਸਕਦੇ ਹੋ ਨਾ, ਜਿਵੇਂ ਮਰਜ਼ੀ ਥੱਲੇ ਬੈਠੀ ਜਾਓ। ਦੇਖੋ ਜੀ, ਥਣ ਹਵਾਨਾ ਜਿਹੜਾ ਬਹੁਤ ਸੋਹਣਾ ਲੱਗਿਆ ਹੋਇਆ ਗਾਂ ਨੂੰ। ਬਾਕੀ ਦੇ ਚਾਰੇ ਥਣ ਇੱਕੋ ਜਿਹਾ, ਮੁੱਠੀ ਵਾਲੇ ਥਣ ਆਗੇ।
ਪੂਰੇ ਬਈ।
ਲੇਵਾ ਲੂਵਾ ਬਹੁਤ ਸੋਹਣਾ ਗਾ। ਬਾਕੀ ਹਜੇ ਲੇਵਾ ਬਣਾਊ ਹਨਾ ਬਾਈ ਹਜੇ?
ਬਣਾਉਣਾ ਬਈ, ਲੇਵੇ ਨੇ ਢਿੱਲਾਂ ਦੇਖ ਬਹੁਤ ਪਈਆਂ ਨੇ ਇਹ ਬਾਲ ਬੋਲ। ਨਹੀਂ ਬਹੁਤ ਬਾਹਰ ਜਾਊਗਾ, ਲੈ ਲੱਤਾਂ ਤੋਂ ਉਤੋਂ ਰਹਿ ਕੇ ਜਾਣਾ ਗਾਂ ਤੂੰ।
ਠੀਕ ਆ, ਠੀਕ ਆ, ਠੀਕ ਆ। ਢਿੱਲਾਂ ਢੁੱਲਾਂ ਬਹੁਤ। ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਆ ਆਪਣੇ ਜਟਾਣਾ ਫਾਰਮਿੰਗ YouTube channel ਤੇ ਤੇ ਜਟਾਣਾ ਫਾਰਮਿੰਗ ਫੇਸਬੁੱਕ ਪੇਜ ਤੇ। ਅੱਜ ਦੀ ਵੀਡੀਓ ਦੋਸਤੋ ਆਪਾਂ ਪਿੰਡ ਲੱਲੂਆਣਾ, ਜ਼ਿਲ੍ਹਾ ਇਹਨੂੰ ਮਾਨਸਾ ਪੈਂਦਾ ਤੇ ਤਹਿਸੀਲ ਵੀ ਮਾਨਸਾ ਪੈਂਦੀ ਆ। ਮਾਨਸਾ ਸਰਸਾ ਰੋਡ ਤੋਂ ਇਹ ਚੜ੍ਹਦੇ ਵਾਲੀ ਸਾਈਡ ਪੰਜ ਕਿਲੋਮੀਟਰ ਤੇ ਪਿੰਡ ਰਹਿ ਜਾਂਦਾਗਾ। ਨਾਲ ਦੇ ਪਿੰਡ ਜਿਹੜੇ ਹੈਗੇ ਆ ਇਹਦੇ ਕਚਹਿਰੀਆਂ ਚਕੇਰੀਆਂ ਪਿੰਡ ਰਹਿ ਜਾਂਦਾ ਨਾਲ, ਤੇ ਮਾਨਸਾ ਰੋਡ ਤੋਂ ਇਹ ਪੰਜ ਕਿਲੋਮੀਟਰ ਚੜ੍ਹਦੇ ਵਾਲੀ ਸਾਈਡ ਨੂੰ ਰਹਿ ਜਾਂਦਾ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ ਆਪਾਂ, ਬਾਈ ਦੇ ਘਰ ਦੇ ਸ਼ੌਂਕ ਨਾਲ ਪਸ਼ੂ ਰੱਖੇ ਹੋਏ ਆ। ਆਪਾਂ ਤੁਹਾਨੂੰ ਵੀਡੀਓ ਦੇ ਉੱਤੇ ਵੀ ਚਲਾ ਦਿੰਦੇ ਹਨਾ। ਸ਼ੌਂਕ ਨਾਲ ਜਿਹੜੇ ਪਸ਼ੂ ਬਾਈ ਦੇ ਰੱਖੇ ਹੋਏ ਆ ਘਰੇ, ਉਹਨਾਂ ਵਿੱਚੋਂ ਇੱਕ ਬਾਈ ਕੋਲੇ ਅੱਜ ਜਿਹੜੀ ਗਾਂ ਵਿਕਾਊ ਆ ਗਈ। ਗਾਂ ਜਿਹੜੀ ਤੁਸੀਂ ਸਕਰੀਨ ਤੇ ਦੇਖ ਰਹੇ ਹੋ ਬਹੁਤ ਸੋਹਣੀ ਆ, ਚੰਗੇ ਕੱਦ ਕਾਠ ਵਾਲੀ, ਚੰਗੇ ਲੇਵੇ ਵਾਲੀ ਆ। ਬਾਕੀ ਗਾਂ ਨੇ ਜਿਹੜਾ ਹਜੇ ਸੂਣਾ ਗਾ, ਹਜੇ ਅੱਠ ਦਸ ਦਿਨਾਂ ਦੀ ਜਿਹੜੀ ਗਾਂ ਕੱਚੀ ਆ। ਲੇਵਾ ਲੂਵਾ ਜਿਹੜਾ ਇਹਨੇ ਦੇਖ ਸਕਦੇ ਹੋ ਤੁਸੀਂ, ਬਹੁਤ ਸੋਹਣਾ ਬਣਾਇਆ ਹੋਇਆ। ਬਾਕੀ ਹਜੇ ਆਰਡਰ ਕੁਆਲਿਟੀ ਜਿਹੜੀ ਗਾਂ ਨੇ ਬਣਾਉਣੀ ਆ, ਕਿਉਂਕਿ ਹਜੇ ਇੱਕ ਤਰੀਕ ਨੂੰ ਜਿਹੜੇ ਇਹਦੇ ਦਿਨ ਪੂਰੇ ਹੋਣੇ ਆ। ਬਾਕੀ ਆਪਾਂ ਡਿਟੇਲ ਸਾਰੀ ਬਾਈ ਤੋਂ ਲੈ ਕੇ ਦੇਵਾਂਗੇ ਵੀ ਕੀ ਮਾਲ ਮੁੱਲ ਕਰਦਾ, ਕਿੰਨੇ ਦੁੱਧ ਵਾਲੀ ਹੈਗੀ। ਪਹਿਲਾਂ ਤੁਹਾਨੂੰ ਆਪਾਂ ਤੋਰ ਕੇ ਦਿਖਾਉਣੇ ਆ। ਤੋਰ ਦੇ ਬਾਈ ਮਾੜੀ ਜਿਹੀ, ਉੱਧਰ ਨੂੰ ਹੀ ਤੋਰ ਦੇ, ਸਾਹਮਣੇ ਸਾਹਮਣੇ ਉੱਧਰ ਹੀ ਤੋਰਦੇ ਨੂੰ ਤੁਸੀਂ ਚੈੱਕ ਕਰ ਕਰ ਸਕਦੇ ਹੋਗੇ। ਥਣ ਲੇਵਾ ਬਹੁਤ ਸੋਹਣਾ ਗਾ, ਦੇਖ ਸਕਦੇ ਤੁਸੀਂ। ਬਾਕੀ ਰਹੇ ਜਾਂ ਢਿੱਲ ਢੁੱਲ ਬਹੁਤ ਪਈ ਆ ਹਨਾ ਲੇਵੇ 'ਚ। ਬਾਕੀ ਇਹ ਚੰਗੀ ਆ ਗਾਂ, ਘਰ ਦੇ ਸ਼ੌਂਕ ਨਾਲ ਗਾਂ ਪਾਲੀ ਹੋਈ ਆ ਬਾਈ ਨੇ। ਤੀਜੇ ਸੂਏ ਸੂਣਾ ਬਾਈ ਦੱਸਦੇ ਸੀ। ਬਾਕੀ ਆਪਾਂ ਬਾਈ ਨਾਲ ਸਾਰੀ ਗੱਲਬਾਤ ਕਰਾਂਗੇ। ਸਾਈਡ ਤੋਂ ਤੁਸੀਂ ਥਣ ਹਵਾਨਾ ਜਿਹੜਾ ਦੇਖ ਸਕਦੇ ਹੋ ਨਾ, ਸੋਹਣੀ ਆ, ਮੂੰਹ ਮੱਥੇ ਦੀ ਬੇਲ ਬੂਲ ਚੰਗੀ ਆ ਗਾਂ ਦੀ। ਬਾਕੀ ਇੱਧਰ ਹੀ ਸਾਈਡ ਤੋਂ ਤੁਸੀਂ ਥਣ ਹਵਾਨਾ ਦੇਖ ਸਕਦੇ ਹੋ, ਮੋਟੇ ਮੋਟੇ ਜਿਹੜੇ ਥਣ ਲੱਗੇ ਹੋਏ ਆ ਗਾਂ ਨੂੰ। ਬਾਕੀ ਇਹਦੇ ਆਰਡਰ ਇਹਨੇ ਹੋਰ ਵੀ ਬਣਾਉਣਾ ਹਜੇ, ਚੰਗੇ ਦੁੱਧ ਰਿਕਾਰਡ ਵਾਲੀ ਗਾਂ ਗੀ। ਬਾਕੀ ਆਜੋ ਬਾਈ ਨਾਲ ਕਰਦੇ ਹਾਂ ਗੱਲਬਾਤ ਆਪਾਂ ਵੀ ਕੀ ਮਾਲ ਮੁੱਲ ਕਰਦਾ, ਕਿੰਨਾ ਦੁੱਧ ਹੈਗਾ। ਗਾਂ ਚੰਗੀ ਆ, ਸੋਹਣੀ ਆ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਕੀ ਨਾਮ ਆ ਆਪਣਾ?
ਮੇਰਾ ਨਾਂ ਗੁਰਦੀਪ ਆ ਬਾਈ, ਪਿੰਡ ਲੱਲੂਆਣਾ, ਜ਼ਿਲ੍ਹਾ ਮਾਨਸਾ, ਤਹਿਸੀਲ ਮਾਨਸਾ, ਚਕੇਰੀ ਵਾਲੀ ਸੜਕ ਤੇ ਆ ਵੀ ਆਪਣਾ ਘਰ ਖੇਤਾਂ 'ਚ।
ਖੇਤਾਂ 'ਚ ਘਰ ਰਹਿ ਜਾਂਦਾ ਹਨਾ, ਚਕੇਰੀਆਂ ਵਾਲੀ ਸੜਕ ਤੇ।
ਹਾਂ ਹਾਂ ਬਾਈ।
ਠੀਕ ਆ, ਮਾਨਸਾ ਤੋਂ ਇਹ ਚੜ੍ਹਦੇ ਸਾਈਡ ਪੰਜ ਕਿਲੋਮੀਟਰ ਤੇ ਰਹਿ ਜਾਂਦਾ।
ਹਾਂ ਬਾਈ, ਹਾਂ।
ਬਾਈ ਜਿਹੜੀ ਆਪਣੀ ਗਾਂ ਵਿਕਾਊ ਆ, ਇਹ ਐਚ ਐਫ 'ਚ ਪੈ ਜਾਂਦੀ ਹੈਗੀ?
ਹਾਂ ਬਾਈ।
ਠੀਕ ਆ ਬਾਈ, ਕਿੰਨੇ ਸੂਏ ਸੂਣਾ ਇਹਨੇ?
ਇਹ ਬਈ ਤੀਜੇ ਸੂਏ ਸੂਣਾਗਾ।
ਠੀਕ ਆ ਜੀ, ਕਹਿ ਕੁ ਦਿਨਾਂ ਦੀ ਕੱਚੀ ਆ ਹਜੇ?
ਇਹਦੇ ਇੱਕ ਤਰੀਕ ਨੂੰ ਦਿਨ ਪੂਰੇ ਆ ਬਾਈ।
ਠੀਕ ਆ, ਤੇ ਦੁੱਧ ਦੀ ਬਾਈ ਕੰਪੈਸਿਟੀ ਕੀ ਰਹੂ ਇਹਦੀ?
ਦੁੱਧ ਤਾਂ ਬਈ ਆਪਾਂ ਤੀਹ ਪੱਚੀ ਕਹਿ ਕੇ ਦੇਵਾਂਗੇ, ਪਰ ਦਿੰਦੀ ਤੀਹ ਆ।
ਠੀਕ ਆ, ਮੰਨ ਲਓ ਵੀ ਪੱਚੀ ਕਹਿ ਕੇ ਦੋਗੇ ਵੀ ਤਸੱਲੀ ਨਾਲ ਅਗਲਾ ਲਿਜਾ ਸਕਦਾ ਪੱਚੀ।
ਹਾਂ ਹਾਂ ਹਾਂ, ਤਸੱਲੀ ਨਾਲ ਤੋਲ ਕੇ ਲੈ ਸਕਦਾ ਕੰਡੇ ਤੇ।
ਚਲੋ ਜਦੋਂ ਸੂਪ ਹੀ ਉਦੋਂ ਤੋਲ ਕੇ ਵੀ ਲਿਜਾ ਸਕਦਾ। ਜੇ ਉਦੋਂ ਪਹਿਲਾਂ ਕੋਈ ਚਾਹ ਬਾਣਾ ਵੀਰ ਹੈਗਾ ਤਾਂ ਤੁਸੀਂ ਬਾਈ ਨਾਲ ਜਿਹੜਾ ਸੰਪਰਕ ਕਰ ਸਕਦੇ ਹੋਗੇ।
ਹਾਂ ਹਾਂ। ਢਿੱਲਾਂ ਢੁੱਲਾਂ ਬਹੁਤ ਪਈਆਂ ਬਈ ਲੇਵੀ ਨੂੰ ਦੇਖ।
ਹਾਂ ਹਾਂ, ਲੇਵੇ 'ਚ ਹਜੇ ਢਿੱਲਾਂ ਢੁੱਲਾਂ ਬਹੁਤ ਪਈਆਂ, ਤੁਸੀਂ ਦੇਖ ਸਕਦੇ ਹੋ ਦੋਸਤੋ ਨਾ। ਲੇਵੇ 'ਚ ਜਿਹੜੀਆਂ ਢਿੱਲਾਂ ਢੁੱਲਾਂ ਬਹੁਤ ਪਈਆਂ, ਹਜੇ ਲੇਵਾ ਇਹਨੇ ਬਣਾਉਣਾ ਹੈਗਾ, ਕਿਉਂਕਿ ਹਜੇ ਅੱਠ ਦਸ ਦਿਨਾਂ ਦੀ ਜਿਹੜੀ ਕੱਚੀ ਹੈਗੀ ਗਾਂ।
ਤੇ ਬਾਕੀ ਬਾਈ ਦੁੱਧ ਜਿਹੜਾ ਪੱਚੀ ਲੀਟਰ ਤਸੱਲੀ ਵਾਲਾ ਜਮਾ?
ਹਾਂ ਬਈ ਹਾਂ।
ਤੇ ਬਾਈ ਚੋਏ ਚਵਾਈ ਚਵੂਈ ਚ ਕਿਵੇਂ ਆ ਗਈ? ਠੰਡੀ ਸੀਲ?
ਜਮਾ ਇੱਕ ਨੰਬਰ ਆ ਬਈ ਜਮਾ।
ਠੰਡੀ ਸੀਲ ਆ ਹਨਾ? ਨਾੜਾਂ ਨੂੜਾਂ ਹਜੇ ਦੇਖੋ ਦੋਸਤੋ ਤੁਸੀਂ ਬਣਾ ਰਹੀ ਆ ਨਾ, ਨਾੜਾਂ ਨੂੜਾਂ ਪੂਰੀਆਂ ਆ ਜਾਣਗੀਆਂ।
ਜਮਾ ਠੰਡੀ ਸੀਲ ਆ ਪੂਰੀ।
ਬਾਕੀ ਰੇ ਅੱਠ ਦਸ ਦਿਨਾਂ ਦੀ ਜਿਹੜੀ ਗਾਂ ਕੱਚੀ ਆ ਹਜੇ।
ਕੱਚੀ ਆ।
ਨੰਬਰ ਬੋਲ ਦਿਓ ਬਾਈ ਆਪਣਾ ਇੱਕ ਵਾਰੀ।
ਅਠਾਨਵੇਂ ਸੱਤ ਪਚੱਤਰ ਜ਼ੀਰੋ ਬਾਹਠ ਸਤਾਨਵੇਂ।
ਅਠਾਨਵੇਂ ਸੱਤ ਸੌ ਪਝੱਤਰ ਜ਼ੀਰੋ ਬਾਹਠ ਸਤਾਨਵੇਂ, ਪਿੰਡ ਲੱਲੂਆਣਾ, ਜ਼ਿਲ੍ਹਾ ਮਾਨਸਾ, ਤਹਿਸੀਲ ਵੀ ਮਾਨਸਾ।
ਸਤਾਨਵੇਂ। ਹਾਂ, ਜ਼ਿਲ੍ਹਾ ਮਾਨਸਾ।
ਇੱਕ ਵਾਰੀ ਹੋਰ ਤੋਰ ਦੇ ਬਾਈ ਇਹਨੂੰ। ਲੈ ਵੀ ਦੋਸਤੋ, ਤੁਸੀਂ ਇੱਕ ਵਾਰੀ ਹੋਰ ਤੁਰਦੀ ਗਾਂ ਚੈੱਕ ਕਰ ਲਓ। ਐਚ ਐਫ ਚ ਬਹੁਤ ਸੋਹਣੀ ਅਡਰ ਕੁਆਲਿਟੀ ਵਾਲੀ ਗਾਂ ਗਈ। ਬਾਕੀ ਇਹਦੇ ਦਸ ਦਿਨਾਂ ਦੀ ਬਾਈ ਦਸ ਦਸ ਨਾ ਕੱਚੀ ਹੈਗੀ। ਚਾਹਵਾਨ ਵੀਰ ਤੁਸੀਂ ਸੰਪਰਕ ਕਰ ਸਕਦੇ ਹੋ। ਨੰਬਰ ਜਿਹੜਾ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ ਗਾ, ਨੰਬਰ ਜਿਹੜਾ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ, ਇਹ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਬਾਕੀ ਆਪਾਂ ਰੇਟ ਤੋਂ ਬਾਈ ਨਾਲ ਕਨਫਰਮ ਕਰਾਉਣੇ ਆ ਵੀ ਮੁੱਲ ਕੀ ਰੱਖਿਆ ਗਾ। ਲੈਣ ਦੇਣ ਵਾਲਾ ਰੇਟ ਕਰਾਵਾਂਗੇ ਬਾਈ ਤੋਂ ਆਪਾਂ। ਤੇ ਬਾਈ ਹੁਣ ਲੈਣ ਦੇਣ ਵਾਲਾ ਦੱਸੀ ਇੱਕ ਹੀ ਵੀ ਰੇਟ ਕੀ ਹੈਗਾ।
ਰੇਟ ਬਈ ਕੁਛ ਮਰਜ਼ੀ ਕਰਾਈ ਚੱਲ।
ਠੀਕ ਹੈ ਜੀ।
ਅੱਸੀ ਆ, ਬਾਕੀ ਮਾਨਤਾਨ ਕਰ ਦਾਂਗੇ ਵਿੱਚੋਂ।
ਅੱਸੀ ਹਜ਼ਾਰ ਰੇਟ ਕਰ ਦਿਓ, ਮਾਨ ਤਾਂ ਨਹੀਂ ਹੋਊਗਾ, ਲੈਣ ਦੇਣਾ ਜਮਾ।
ਹਾਂ ਹਾਂ, ਮਾਨਤਾਨ। ਹਾਂ। ਹਾਂ, ਬਹੁਤ ਸੀਲ ਆ ਵੀ, ਆ ਦੇਖ।
ਠੀਕ ਆ, ਠੀਕ ਆ। ਠੰਡੀ ਸੀਲ ਆ ਗਾਂ ਦੋਸਤੋ, ਤੁਸੀਂ ਦੇਖ ਸਕਦੇ ਹੋ ਨਾ, ਜਿਵੇਂ ਮਰਜ਼ੀ ਥੱਲੇ ਬੈਠੀ ਜਾਓ। ਦੇਖੋ ਜੀ, ਥਣ ਹਵਾਨਾ ਜਿਹੜਾ ਬਹੁਤ ਸੋਹਣਾ ਲੱਗਿਆ ਹੋਇਆ ਗਾਂ ਨੂੰ। ਬਾਕੀ ਦੇ ਚਾਰੇ ਥਣ ਇੱਕੋ ਜਿਹਾ, ਮੁੱਠੀ ਵਾਲੇ ਥਣ ਆਗੇ।
ਪੂਰੇ ਬਈ।
ਲੇਵਾ ਲੂਵਾ ਬਹੁਤ ਸੋਹਣਾ ਗਾ। ਬਾਕੀ ਹਜੇ ਲੇਵਾ ਬਣਾਊ ਹਨਾ ਬਾਈ ਹਜੇ?
ਬਣਾਉਣਾ ਬਈ, ਲੇਵੇ ਨੇ ਢਿੱਲਾਂ ਦੇਖ ਬਹੁਤ ਪਈਆਂ ਨੇ ਇਹ ਬਾਲ ਬੋਲ ਨਹੀਂ।
ਠੀਕ ਆ, ਠੀਕ ਆ, ਠੀਕ ਆ। ਢਿੱਲਾਂ ਢੁੱਲਾਂ ਬਹੁਤ ਬਈ।
ਬਹੁਤ ਬਾਹਰ ਜਾਊਗਾ ਲੈ, ਲੱਤਾਂ ਤੋਂ ਤੁਰਿਆ ਕੀ ਜਾਣਾ ਗਾਂ ਤੂੰ।
ਠੀਕ ਆ, ਠੀਕ ਆ। ਲੈ ਵੀ ਵੀਰੋ, ਚਾਹਵਾਨ ਤੁਸੀਂ ਸੰਪਰਕ ਬਾਈ ਨਾਲ ਜ਼ਰੂਰ ਕਰਿਓ ਜੇ ਕਿਸੇ ਭਰਾ ਨੂੰ ਚੰਗੀ। ਰੇਟ ਆ ਵੀ ਬਾਈ ਜਾਇਜ਼ ਕਰਦਾ ਅੱਸੀ ਹਜ਼ਾਰ ਰੁਪਈਆ, ਬਾਕੀ ਮਾਣ ਤਾਣ ਬਾਈ ਕਹਿੰਦਾ ਹੋ ਜਾਊਗਾ। ਗਾਂ ਚੰਗੀ ਆ, ਸੋਹਣੀ ਆ, ਸੁਨੱਖੀ ਹੈਗੀ, ਚੰਗੇ ਦੁੱਧ ਵਾਲੀ ਹੈਗੀ। ਬਾਕੀ ਬਾਈ ਕਹਿੰਦਾ ਤੀਹ ਲੀਟਰ ਦੁੱਧ ਹੁੰਦੀ ਆ, ਬਾਕੀ ਆਪਾਂ ਕਹਿੰਦਾ ਪੱਚੀ ਲੀਟਰ ਕਹਿ ਕੇ ਦੇਵਾਂਗੇ। ਬਾਕੀ ਤੁਸੀਂ ਬਾਈ ਨਾਲ ਜਿਹੜਾ ਸੰਪਰਕ ਕਰ ਸਕਦੇ ਹੋ। ਠੀਕ ਹੈ ਜੀ, ਧੰਨਵਾਦ।